ਸੋ ਅੰਦੋਲਨ ਕਰਨ ਵਾਲੇ ਕਿਸਾਨਾਂ ਖਿਲਾਫ ਹੋਵੇਗੀ ਕਾਰਵਾਈ। ਅੰਬਾਲਾ ਪੁਲਿਸ ਨੇ ਐਨਐਸਏ ਤਹਿਤ ਸ਼ੁਰੂ ਕੀਤੀ ਹੈ ਕਾਰਵਾਈ। ਨੁਕਸਾਨੀ ਗਈ ਸਰਕਾਰੀ ਪ੍ਰਾਈਵੇਟ ਜਾਇਦਾਦ ਦੀ ਭਰਪਾਈ ਹੋਵੇਗੀ। ਕਿਸਾਨ ਲੀਡਰਾਂ ਦੀ ਪ੍ਰਾਪਰਟੀ ਕੁਰਕ ਕਰਕੇ ਭਰਪਾਈ ਹੋਵੇਗੀ। ਅੰਦੋਲਨ ਦੌਰਾਨ ਦੋ ਪੁਲਿਸ ਕਰਮੀਆਂ ਦੀ ਵੀ ਮੌਤ ਹੋ ਚੁੱਕੀ ਹੈ। ਸੋ ਅੰਬਾਲਾ ਪੁਲਿਸ ਨੇ ਨੈਸ਼ਨਲ ਸਿਕਿਉਰਿਟੀ ਐਕਟ ਤਹਿਤ ਕਾਰਵਾਈ ਸ਼ੁਰੂ ਕੀਤੀ ਹੈ। ਨੁਕਸਾਨੀ ਗਈ ਸਰਕਾਰੀ ਪ੍ਰਾਈਵੇਟ ਜਾਇਦਾਦ ਦੀ ਭਰਪਾਈ ਹੋਵੇਗੀ। ਔਰ ਦੱਸ ਦਈਏ ਕਿ ਕਿਸਾਨ ਲੀਡਰਾਂ ਦੀ ਪ੍ਰਾਪਰਟੀ ਕੁਰਕ ਕਰਕੇ ਭਰਪਾਈ ਹੋਵੇਗੀ। ਸੋ ਕਿਹਾ ਜਾ ਰਿਹਾ ਕਿ ਕਿਸਾਨ ਲੀਡਰਾਂ ਦੀ ਪ੍ਰਾਪਰਟੀ ਕੁਰਕ ਕੀਤੀ ਜਾਏਗੀ। ਅੰਦੋਲਨ ਦੌਰਾਨ ਦੋ ਪੁਲਿਸ ਕਰਮੀਆਂ ਦੀ ਮੌਤ ਹੋ ਚੁੱਕੀ ਹੈ। ਸੋ ਇੱਕ ਪਾਸੇ ਕਿਸਾਨ ਅੰਦੋਲਨ ਲੜ ਰਹੇ ਨੇ ਤੇ ਦੂਜੇ ਪਾਸੇ ਇਸ ਕਿਸਮ ਦੀ ਕਾਰਵਾਈ ਕਿਸਾਨਾਂ ਦੇ ਉੱਪਰ ਕੀਤੀ ਜਾਏਗੀ, ਇਹ ਗੱਲ ਕਹੀ ਜਾ ਰਹੀ ਹੈ। ਅੰਬਾਲਾ ਪੁਲਿਸ ਨੇ ਐਨਐਸਏ ਤਹਿਤ ਕਾਰਵਾਈ ਸ਼ੁਰੂ ਕੀਤੀ ਹੈ। ਨੁਕਸਾਨੀ ਗਈ ਸਰਕਾਰੀ ਪ੍ਰਾਈਵੇਟ ਜਾਇਦਾਦ ਦੀ ਭਰਪਾਈ ਕੀਤੀ ਜਾਏਗੀ। ਔਰ ਦੱਸ ਦਈਏ ਕਿ ਅੰਦੋਲਨ ਕਰਨ ਵਾਲੇ ਕਿਸਾਨਾਂ ਦੇ ਖਿਲਾਫ ਕਾਰਵਾਈ ਹੋਏਗੀ ਤੇ ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੀ ਪ੍ਰਾਪਰਟੀ ਕੁਰਕ ਕਰਕੇ ਇਸ ਦੀ ਸਭ ਦੀ ਭਰਪਾਈ ਜਿਹੜੀ ਹੈ ਕੀਤੀ ਜਾਏਗੀ। ਕਿਸਾਨ ਲੀਡਰਾਂ ਦੀ, ਜਿਹੜੇ ਕਿਸਾਨ ਆਗੂ ਨੇ ਜੋ ਲੀਡ ਕਰ ਰਹੇ ਨੇ ਇਸ ਅੰਦੋਲਨ ਨੂੰ, ਉਹਨਾਂ ਦੀ ਪ੍ਰਾਪਰਟੀ ਕੁਰਕ ਕਰਨ ਤੋਂ ਬਾਅਦ ਉਸ ਪ੍ਰਾਪਰਟੀ ਦੇ ਨਾਲ ਜਿਹੜੀ ਹੈ ਇਸ ਦੀ ਭਰਪਾਈ ਕੀਤੀ ਜਾਏਗੀ। ਸੋ ਕਿਸਾਨ ਤੇਰਾਂ ਤਰੀਕ ਤੋਂ ਲਗਾਤਾਰ ਜਿਹੜਾ ਹੈ ਉਹ ਸ਼ੰਭੂ ਬਾਰਡਰ ਦੇ ਉੱਪਰ ਤੇ ਖਨੌਰੀ ਬਾਰਡਰ ਦੇ ਉੱਪਰ ਡਟੇ ਹੋਏ ਨੇ। ਕਿਸਾਨ ਕਹਿ ਰਹੇ ਨੇ ਕਿ ਦਿੱਲੀ ਜਾਣਾ ਹੈ ਤੇ ਦੂਜੇ ਪਾਸੇ ਅੰਦੋਲਨ ਕਰਨ ਵਾਲੇ ਕਿਸਾਨਾਂ ਦੇ ਖਿਲਾਫ ਕਾਰਵਾਈ ਦੀ ਗੱਲ ਕਰ ਰਿਹਾ ਹੈ ਅੰਬਾਲਾ ਅੰਬਾਲਾ ਪੁਲਿਸ ਔਰ ਐਨਐਸਏ ਤਹਿਤ ਕਾਰਵਾਈ ਦੀ ਗੱਲ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਅੰਦੋਲਨ ਕਰਨ ਵਾਲੇ ਕਿਸਾਨਾਂ ਦੇ ਖਿਲਾਫ ਕਾਰਵਾਈ ਹੋਏਗੀ, ਇਹ ਗੱਲ ਅੰਬਾਲਾ ਪੁਲਿਸ ਦੇ ਵੱਲੋਂ ਕਹੀ ਜਾ ਰਹੀ ਹੈ। ਕਿਸਾਨ ਲੀਡਰਾਂ ਦੀ ਪ੍ਰਾਪਰਟੀ ਕੁਰਕ ਕਰਕੇ ਭਰਪਾਈ ਕੀਤੀ ਜਾਏਗੀ। ਅੰਬਾਲਾ ਪੁਲਿਸ ਨੇ ਐਨਐਸਏ ਤਹਿਤ ਕਾਰਵਾਈ ਸ਼ੁਰੂ ਕੀਤੀ ਹੈ। ਸੋ ਨੁਕਸਾਨੀ ਗਈ ਸਰਕਾਰੀ ਪ੍ਰਾਈਵੇਟ ਜਾਇਦਾਦ ਦੀ ਭਰਪਾਈ ਕੀਤੀ ਜਾਏਗੀ। ਕਿਸਾਨ ਲੀਡਰਾਂ ਦੀ ਪ੍ਰਾਪਰਟੀ ਕੁਰਕ ਕਰਕੇ ਇਸ ਦੀ ਭਰਪਾਈ ਕਰਨ ਦੀ ਗੱਲ ਕਹੀ ਜਾ ਰਹੀ ਹੈ। ਸੋ ਅੰਦੋਲਨ ਦੌਰਾਨ ਦੋ ਪੁਲਿਸ ਕਰਮੀਆਂ ਦੀ ਮੌਤ ਵੀ ਹੋ ਚੁੱਕੀ ਹੈ।
ਰਵਨੀਤ ਬਰਾੜ ਸਾਡੇ ਨਾਲ ਕਿਸਾਨ ਆਗੂ ਇਸ ਵੇਲੇ ਫੋਨ ਲਾਈਨ ਦੇ ਉੱਪਰ ਜੁੜੇ ਹੋਏ ਨੇ। ਬਰਾੜ ਸਾਹਿਬ, ਬਹੁਤ ਸਵਾਗਤ ਹੈ Daily Post Punjab Haryana Himachal ਤੇ। ਬਰਾੜ ਸਾਹਿਬ, ਜੋ ਇੱਕ ਪਾਸੇ ਤਾਂ ਕਿਸਾਨ ਜਿਹੜੇ ਨੇ ਅੰਦੋਲਨ ਲੜ ਰਹੇ ਨੇ, ਲਗਾਤਾਰ ਤੇਰਾਂ ਤਰੀਕ ਤੋਂ ਬਾਰਡਰਾਂ ਦੇ ਉੱਪਰ ਬੈਠੇ ਨੇ, ਦੂਜੇ ਪਾਸੇ ਅੰਬਾਲਾ ਪ੍ਰਸ਼ਾਸਨ ਦਾ ਇਹ ਫਰਮਾਨ ਕਿ ਕਿਸਾਨਾਂ ਦੀ ਪ੍ਰਾਪਰਟੀ ਕੁਰਕ ਕਰਕੇ ਜਿਹੜਾ ਨੁਕਸਾਨ ਹੋਇਆ ਉਸ ਦੀ ਭਰਪਾਈ ਕੀਤੀ ਜਾਏਗੀ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਧੰਨਵਾਦ ਕੰਗ ਸਾਹਿਬ। ਦੇਖੋ ਕੰਗ ਸਾਹਿਬ, ਪਹਿਲਾਂ ਤਾਂ ਜਿਹੜੇ ਕਿਸਾਨ ਪੀਸਫੁਲ ਪ੍ਰੋਟੈਸਟ ਕਰਨ ਜਾ ਰਹੇ ਸੀ ਦਿੱਲੀ ਵੱਲ ਨੂੰ, ਉਹਨਾਂ ਤੇ ਦੇਖੋ ਕੀ ਕੁਝ ਹੋਇਆ, ਅੱਥਰੂ ਗੋਲੇ, ਰਬੜ ਸ਼ੈਲਿੰਗਸ, ਕਿੰਨਾ ਕੁਝ ਹੋਇਆ ਤੇ ਕਿੰਨੇ ਸਾਡੇ ਕਿਸਾਨ ਅੱਜ ਘਾਇਲ ਪਏ ਆ ਤੇ ਇੱਕ ਸਾਡਾ ਨੌਜਵਾਨ ਕਿਸਾਨ ਜਿਹੜਾ ਕਿ ਸ਼ਹੀਦ ਹੋ ਗਿਆ ਸਾਰੇ ਦੇ ਵਿੱਚ ਚੱਲਦੇ ਹੋਏ।
ਜੀ
ਕਿੱਥੇ ਤਾਂ ਇਹ ਚਾਹੀਦਾ ਸੀ ਸਰਕਾਰ ਨੂੰ ਵੀ ਇਹਨਾਂ ਨੂੰ ਪੀਸਫੁਲੀ ਜਾਣ ਦੇਣ, ਉੱਥੇ ਜਾ ਕੇ ਆਪਦਾ ਰੋਸ ਪ੍ਰਦਰਸ਼ਨ ਜਿਹੜਾ ਕਰਨਾ, ਕਿਉਂਕਿ ਕਿਸਾਨ ਨੇ ਕਰਨਾ ਕੀ ਹੈ, ਉੱਥੇ ਬੈਠ ਕੇ ਸਾਈਡ ਤੇ ਆਪਦੀ ਆਵਾਜ਼ ਬੁਲੰਦ ਕਰਨੀ ਹੈ ਤਾਂ ਕਿ ਸਰਕਾਰ ਆਵਾਜ਼ ਸੁਣ ਲਵੇ। ਪਰ ਉਹਦੇ ਉਲਟ ਜੇ ਕਿਸਾਨਾਂ ਦੇ ਕੋਲੇ ਹੈ ਕਿ ਜਿਹੜਾ ਤੁਸੀਂ ਕੁਰਕ ਕਰ ਲਓਗੇ, ਪਹਿਲਾਂ ਹੀ ਜ਼ਮੀਨਾਂ ਤੇ ਇੰਨਾ ਇੰਨਾ ਕਰਜ਼ਾ, ਆਪਾਂ ਪਿੱਛੇ ਜੇ ਪ੍ਰੋਗਰਾਮ ਕੀਤਾ ਸੀ ਸੰਧੂ ਸਾਹਿਬ ਨੇ ਤੁਹਾਡੇ ਡੇਲੀ ਪੋਸਟ ਤੇ, ਉਹਦੇ ਤੇ ਦੱਸਿਆ ਸੀ ਵੀ ਤਕਰੀਬਨ ਹਰ ਘਰ ਤੇ ਆਪਣੇ ਤਿੰਨ ਲੱਖ ਰੁਪਈਆ ਹਰ ਕਿਸਾਨ ਤੇ ਕਰਜ਼ਾ। ਪਹਿਲਾਂ ਹੀ ਕਰਜ਼ੇ ਥੱਲੇ ਕਿਸਾਨ ਤੇ ਹੁਣ ਉਹਨੂੰ ਕੁਰਕ ਕਰ ਲਓ ਤਾਂ ਫਿਰ ਕਿਸਾਨ ਤਾਂ ਕਹਿੰਦੇ ਹੁੰਦੇ ਆ ਫਿਰ ਉਹਦੇ ਕੋਲੇ ਰਹਿ ਕੀ ਜਾਊਗਾ ਇਸ ਦੁਨੀਆ ਦੇ ਵਿੱਚ।
ਜੀ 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 ਤੁਹਾਨੂੰ ਲੱਗਦਾ ਬਰਾੜ ਸਾਹਿਬ ਕਿ ਬਦਲਾ ਨੀਤੀ ਦੇ ਤਹਿਤ ਜਿਹੜੀ ਹੈ ਇਹ ਕਾਰਵਾਈ ਇਸ ਤਰੀਕੇ ਦੀ ਗੱਲ ਕਹੀ ਜਾ ਰਹੀ ਹੈ?
ਦੇਖੋ, ਇਹਦੇ 'ਚ ਹੁਣ ਇਸ ਅਸੀਂ ਅੰਡਰਸਟੈਂਡ ਨਹੀਂ ਕਰ ਰਹੇ ਵੀ ਕਿਉਂ ਇੰਨਾ ਕਿਸਾਨਾਂ ਪ੍ਰਤੀ ਇੰਨਾ ਜਿਹੜਾ ਆਕਰੋਸ਼ ਵਾਲੀ ਨੀਤੀ ਅਪਣਾਈ ਹੈ ਸਰਕਾਰ ਨੇ, ਕਿਉਂਕਿ ਬੇਸ਼ੱਕ ਅਸੀਂ ਪਿਛਲਾ ਅੰਦੋਲਨ ਵੀ ਜਦੋਂ ਲੜਿਆ ਉਦੋਂ ਵੀ ਇੰਨਾ ਆਕਰੋਸ਼ ਨਹੀਂ ਸੀ ਸਰਕਾਰ ਦੇ ਵਿੱਚ, ਪਰ ਹੁਣ ਇੰਨਾ ਜ਼ਿਆਦਾ ਜਿਹੜਾ ਕਰ ਰਹੇ ਆ, ਇਹਦਾ ਇਹਦੇ ਪਿੱਛੇ ਸਾਨੂੰ ਅੰਡਰਸਟੈਂਡ ਨਹੀਂ ਅਸੀਂ ਕਰਦੇ ਕਰਨ ਪਾ ਅਜੇ ਪਾ ਰਹੇ ਵੀ ਕੀ ਹੋ ਰਿਹਾ, ਕੀ ਪੰਜਾਬ ਦੇ ਕਿਸਾਨ ਦਾ ਕਹਿੰਦੇ ਹੁੰਦੇ ਉਹਦੀ ਛਵੀ ਖਰਾਬ ਕੀਤੀ ਜਾ ਰਹੀ ਹੈ, ਕੀ ਉਹਨੂੰ ਮਤਲਬ ਕਿ ਇੱਕ ਐਜ਼ ਅ ਗੁੰਡੇ ਵਾਂਗੂ ਪ੍ਰੋਡਕਟ ਕੀਤਾ ਜਾ ਰਿਹਾ ਨੈਸ਼ਨਲ ਮੀਡੀਆ 'ਚ ਜਾਂ ਥਰੂ ਆਊਟ ਕੰਟਰੀ ਜਾਂ ਬਾਹਰ।
ਜੀ
ਸੋ ਇਹ ਇਹਦੇ ਪਿੱਛੇ ਕੋਈ ਬਹੁਤ ਵੱਡੀ ਸਾਜ਼ਿਸ਼ ਹੈ ਜਿਹੜੀ ਅਸੀਂ ਅਜੇ ਸਮਝ ਨਹੀਂ ਪਾ ਰਹੇ ਕੰਗ ਸਾਹਿਬ।
ਜੀ ਬਰਾੜ ਸਾਹਿਬ, ਇਹ ਤਾਂ ਚਲੋ ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਜੋ ਨੁਕਸਾਨ ਹੋਇਆ ਅਸੀਂ ਉਹਦੀ ਭਰਪਾਈ ਕਰਨੀ ਹੈ ਕੁਰਕ ਕਰਕੇ ਜਾਇਦਾਦ, ਪਰ ਦੂਜੇ ਪਾਸੇ ਤਸਵੀਰਾਂ ਤਾਂ ਇਹ ਵੀ ਦਿਖਾਉਂਦੀਆਂ ਨੇ ਕਿ ਨੁਕਸਾਨ ਤਾਂ ਕਿਸਾਨਾਂ ਦਾ ਵੀ ਵੱਡੇ ਪੱਧਰ ਤੇ ਹੋਇਆ। ਖਨੌਰੀ ਬਾਰਡਰ ਦੇ ਉੱਪਰ ਟਰੈਕਟਰਾਂ ਦੀ ਭੰਨ ਤੋੜ, ਗੱਡੀਆਂ ਦੀ ਭੰਨ ਤੋੜ, ਟਰੈਕਟਰਾਂ ਦੀ ਟੈਂਕੀਆਂ ਦੇ ਵਿੱਚ ਰੇਤਾ ਤੱਕ, ਖੰਡ ਤੱਕ ਜਿਹੜੀ ਆ ਪਾਈ ਗਈ ਆ, ਉਹ ਤਸਵੀਰਾਂ ਅਸੀਂ ਵੀ ਦੇਖੀਆਂ ਨੇ ਔਰ ਫਾਇਰਿੰਗ ਹੋਈ, ਉਸ ਦੇ ਵਿੱਚ ਨੌਜਵਾਨ ਦੀ ਜਿਹੜੀ ਆ ਜਾਨ ਚਲੇਗੀ, ਉਸ ਨੂੰ ਲੈ ਕੇ ਕੋਈ ਜ਼ਿਕਰ ਨਹੀਂ ਹੈ।
ਬਿਲਕੁਲ ਕੰਗ ਸਾਹਿਬ, ਤੁਸੀਂ ਸਹੀ ਕਿਹਾ, ਜਿੰਨੇ ਟਰੈਕਟਰ ਸੀ ਉੱਥੇ ਦੇਖੋ ਕੀ ਹਾਲ ਉਹਨਾਂ ਦਾ ਕੀਤਾ। ਫਿਰ ਉਸ ਤੋਂ ਬਾਅਦ ਜਿਹੜਾ ਨੌਜਵਾਨ ਜਿਹਦੀ ਜਾਨ ਚਲੀ ਗਈ ਉਹਦੇ ਤੇ ਵੀ ਕਿਤੇ ਡਿਨਾਈ ਕਰਦੇ ਲੱਗ ਰਹੀ ਹੈ ਹਰਿਆਣਾ ਗਵਰਨਮੈਂਟ, ਉਹ ਕਹਿ ਰਹੇ ਆ ਵੀ ਸਾਡੇ ਵੱਲੋਂ ਕੋਈ ਸ਼ੈਲਿੰਗ ਨਹੀਂ ਹੋਈ, ਅਸੀਂ ਨਹੀਂ ਕੀਤੀ। ਸੋ ਅਸੀਂ ਤਾਂ ਇਹੀ ਕੱਲ ਵੀ ਐਸਕੇਐਮ ਦੀ ਮੀਟਿੰਗ ਸੀ, ਅਸੀਂ ਇਹਦੇ ਜੀ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਕੀਤੀ ਸੀ ਤਾਂ ਕਿ ਸਾਰਾ ਕੁਝ ਸਾਹਮਣੇ ਆ ਜਾਵੇ ਤੇ ਜਿਹੜੇ ਬੰਦੇ ਇਹਦੇ ਵਿੱਚ ਇਨਵੋਲਵਡ ਆ ਉਹਨਾਂ ਦੇ ਤਿੰਨ ਸੌ ਦੋ ਦਾ ਪਰਚਾ ਹੋਵੇ।
ਸੋ ਦੂਸਰੇ ਪਾਸੇ ਜਿੱਥੇ ਕਿਸਾਨਾਂ ਨੂੰ, ਕਿਉਂਕਿ ਕਿਸਾਨ ਦਾ ਇੱਕ ਟਰੈਕਟਰ ਬਹੁਤ ਵੱਡਾ ਉਹਦਾ ਸਾਥੀ ਹੁੰਦਾ ਜਿਹੜਾ ਉਹਨੂੰ ਹਰ ਦਮ ਉਹਦਾ ਮਦਦ ਕਰਦਾ, ਭਾਵੇਂ ਜ਼ਮੀਨ ਵਾਹੁਣ ਦੇ ਵਿੱਚ, ਢੋਆ ਢੁਆਈ ਦੇ ਵਿੱਚ, ਤੇ ਜੇ ਉਹ ਹੀ ਨੁਕਸਾਨਿਆ ਗਿਆ ਤਾਂ ਉਹਦਾ ਤਾਂ ਬਹੁਤ ਵੱਡਾ ਕਹਿੰਦੇ ਨੁਕਸਾਨ ਹੋ ਗਿਆ, ਜਿਹਦੀ ਕਿ ਅਸੀਂ ਮੰਗ ਕਰਦੇ ਹਾਂ ਸਰਕਾਰ ਜਿੰਨੇ ਕਿਸਾਨਾਂ ਦੇ ਟਰੈਕਟਰਾਂ ਦਾ ਨੁਕਸਾਨ ਹੋਇਆ ਜਾਂ ਹੋਰ ਨੁਕਸਾਨ ਹੋਇਆ ਉਹਦੀ ਭਰਪਾਈ ਕਰਾਵੇ। ਜਿੰਨੇ ਸਾਡੇ ਕਿਸਾਨ ਜਿਹੜੇ ਜਿਨ੍ਹਾਂ ਦੇ ਇਲਾਜ ਚੱਲ ਰਿਹਾ ਉਹ ਸਾਰਾ ਖਰਚਾ ਸਰਕਾਰ ਉਠਾਵੇ ਤੇ ਨਾਲ ਉਹਨਾਂ ਨੂੰ ਕੰਪਨਸੇਟ ਕਰੇ। ਸੋ ਕਿਤੇ ਦਾ ਸਰਕਾਰ ਨੂੰ ਅੱਜ ਕਿਸਾਨ ਦੇ ਨਾਲ ਖੜਨ ਦੀ ਗੱਲ ਹੈ ਕਿਤੇ। ਹੁਣ ਤੁਸੀਂ ਦੂਸਰੀ ਗੱਲ, ਇੱਕ ਬੜਾ ਹੋਰ ਚਿੰਤਾ ਦਾ ਵਿਸ਼ਾ ਹੈ, ਹਰਿਆਣਾ ਗਵਰਨਮੈਂਟ ਇੰਨਾ ਕੁਛ ਕਰੀ ਜਾਂਦੀ ਹੈ, ਪੰਜਾਬ ਗਵਰਨਮੈਂਟ ਚੁੱਪ ਕਰਕੇ ਬੈਠੀ ਹੈ।
ਜੀ,
ਜਦੋਂ ਤਸ਼ੱਦਦ ਹੋ ਰਿਹਾ ਸਾਡੇ ਕਿਸਾਨਾਂ ਤੇ, ਕੀ ਅੱਜ ਫਰਜ਼ ਨਹੀਂ ਬਣਦਾ ਪੰਜਾਬ ਗਵਰਨਮੈਂਟ ਦਾ ਵੀ ਉਹ ਨਾਲ ਜਾ ਕੇ ਖੜੇ ਕਿਸਾਨਾਂ ਦੇ? ਜੇ ਉਹ ਸਾਡੀ ਜ਼ਮੀਨ ਕੁਰਕੀ ਕਰਨ ਨੂੰ ਫਿਰਦੇ ਆ ਤੇ ਇਧਰੋਂ ਇਹ ਨਹੀਂ ਬਣਦਾ ਵੀ ਅਸੀਂ ਕੋਈ ਬਰਾਬਰ ਦੀ ਕਾਰਵਾਈ ਕਰਕੇ ਉਹਨਾਂ ਨੂੰ ਸ਼ਾਂਤ ਕੀਤਾ ਜਾਵੇ, ਚੁੱਪ ਕਰਾਇਆ ਜਾਵੇ।
ਹੂੰ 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 ਅੱਛਾ ਬਰਾੜ ਸਾਹਿਬ, ਇਹ ਇਸ ਵਾਰੀ ਨਹੀਂ, ਜਦੋਂ ਪਿਛਲੀ ਵਾਰ ਅੰਦੋਲਨ ਲੜਿਆ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਪੰਜਾਬ ਦੀਆਂ ਬੱਤੀ ਜਥੇਬੰਦੀਆਂ ਨੇ, ਤਾਂ ਉਸ ਤੋਂ ਬਾਅਦ ਵੀ ਦੇਖਿਆ ਆਪਾਂ ਸਿਲਸਿਲਾ ਕਿ ਪੰਜਾਬ ਦੇ ਵਿੱਚ ਲਗਾਤਾਰ ਕਈ ਜਿਹੜੀਆਂ ਕੇਂਦਰੀ ਏਜੰਸੀਆਂ ਨੇ ਕਿਸਾਨਾਂ ਦੇ ਘਰਾਂ ਦੇ ਉੱਪਰ ਛਾਪੇਮਾਰੀ, ਟਿਕਾਣਿਆਂ ਦੇ ਉੱਪਰ ਛਾਪੇਮਾਰੀ ਜਿਹੜੀ ਹੈ ਹੁੰਦੀ ਰਹੀ ਹੈ। ਤੁਹਾਨੂੰ ਲੱਗਦਾ ਹੈ ਕਿ ਕਿਸਾਨਾਂ ਕਿਸਾਨ ਆਗੂਆਂ ਦੇ ਪੰਜਾਬ ਦੇ ਖਾਸ ਤੌਰ ਤੇ ਉਹਨਾਂ ਦੇ ਉੱਪਰ ਦਬਾਅ ਬਣਾਉਣ ਦੀ ਕੋਸ਼ਿਸ਼ ਹੈ ਇਹ?
ਬਿਲਕੁਲ ਕਿਸਾਨ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮੈਂ ਤੁਹਾਡੇ ਚੈਨਲ ਥਰੂ ਦੱਸਣਾ ਚਾਹੁੰਦਾ, ਕਿਸੇ ਵੀ ਤਰ੍ਹਾਂ ਦੀ ਕਿਸਾਨ ਤੇ ਜੇ ਕੋਈ ਕਾਰਵਾਈ ਹੁੰਦੀ ਹੈ, ਐਸਕੇਐਮ ਉਹਦਾ ਡਟ ਕੇ ਵਿਰੋਧ ਕਰੂਗਾ। ਨਾ ਹੀ ਅਸੀਂ ਕਿਸੇ ਕਿਸਾਨ ਦੀ ਕੋਈ ਚੀਜ਼ ਕੁਰਕ ਹੋਣ ਦੇਣੀ ਹੈ, ਨਾ ਕੋਈ ਕਿਸਾਨ ਤੇ ਕਿਸੇ ਤੇ ਐਕਸ਼ਨ ਹੋਣ ਦੇਵਾਂਗੇ। ਸੋ ਐਸਕੇਐਮ ਇਹਦੀ ਬਹੁਤ ਨਿਖੇਧੀ ਕਰਦਾ ਕਰੜੇ ਸ਼ਬਦਾਂ ਦੇ ਵਿੱਚ, ਤੇ ਅਸੀਂ ਹਮੇਸ਼ਾ ਕਿਸਾਨ ਦੇ ਨਾਲ ਖੜੇ ਹਾਂ। ਇਹਦੇ ਤੇ ਕੋਈ ਵੀ ਇਹੋ ਜਿਹੀ ਕਾਰਵਾਈ ਅਸੀਂ ਕਿਸੇ ਵੀ ਕਿਸਾਨ ਤੇ ਨਹੀਂ ਹੋਣ ਦੇਵਾਂਗੇ।
ਬਹੁਤ ਸ਼ੁਕਰੀਆ ਬਰਾੜ ਸਾਹਿਬ ਸਾਡੇ ਨਾਲ ਜੁੜਨ ਦੇ ਲਈ, ਗੱਲਬਾਤ ਕਰਨ ਦੇ ਲਈ ਬਹੁਤ ਧੰਨਵਾਦ। ਸਾਡੇ ਨਾਲ ਇਸੇ ਖਬਰ ਦੇ ਉੱਪਰ ਜ਼ਿਆਦਾ ਗੱਲਬਾਤ ਦੇ ਲਈ ਕਿਸਾਨ ਆਗੂ ਰਾਕੇਸ਼ ਟਿਕੈਤ ਜਿਹੜੇ ਨੇ ਜੁੜ ਚੁੱਕੇ ਨੇ। ਟਿਕੈਤ ਸਾਹਿਬ, ਬਹੁਤ ਸਵਾਗਤ ਹੈ Daily Post Punjab Haryana Himachal ਤੇ।
धन्यवाद जी, धन्यवाद।
ਜੀ ਟਿਕੈਤ ਸਾਹਿਬ, ਇਹ ਜੋ ਕਿਹਾ ਗਿਆ ਹੈ ਕਿ ਪ੍ਰਾਪਰਟੀ ਜਿਹੜੀ ਹੈ ਕੁਰਕ ਕਰਕੇ ਕਿਸਾਨ ਆਗੂਆਂ ਦੀ ਔਰ ਉਸ ਤੋਂ ਬਾਅਦ ਜਿਹੜੀ ਨੁਕਸਾਨੀ ਗਈ ਜਾਇਦਾਦ ਹੈ, ਚਾਹੇ ਉਹ ਪ੍ਰਾਈਵੇਟ ਹੈ ਜਾਂ ਸਰਕਾਰੀ ਹੈ, ਉਸ ਦੀ ਭਰਪਾਈ ਕੀਤੀ ਜਾਏਗੀ, ਕੀ ਕਹੋਗੇ ਇਸ ਅੰਬਾਲਾ ਪੁਲਿਸ ਦੇ ਇਸ ਫੈਸਲੇ ਦੇ ਬਾਰੇ?
देखो, पुलिस ने लोगों को मारा, पुलिस गोली चला रही, ठीक है, और भरपाई किसान से होगी। यही तो अत्याचार है इस सरकार का।
ਜੀ
भाई कानून का दुरुपयोग कर रही, दिल्ली जाते हुए किसानों को रोक रही, उन्हीं पे ही आंसू गैस चलते हैं। क्या देश में कोई कानून, कोई सरकारें कोई है या देश में बिल्कुल तानाशाहों का राज आ गया?
ਹੂੰ ਹੂੰ ਹੂੰ
इसका विरोध होगा।
ਜੀ ਜੀ ਟਿਕੈਤ ਸਾਹਿਬ, ਐਨਐਸਏ ਜੈਸਾ ਕਾਨੂੰਨ, ਐਨਐਸਏ ਵਰਗਾ ਕਾਨੂੰਨ, ਨੈਸ਼ਨਲ ਸਿਕਿਉਰਿਟੀ ਐਕਟ, ਤੁਹਾਨੂੰ ਲੱਗਦਾ ਹੈ ਕਿ ਕਿਸਾਨ ਆਗੂਆਂ ਦੇ ਉੱਪਰ ਅਜਿਹੀ ਅਜਿਹੇ ਐਕਟ ਦੇ ਤਹਿਤ ਕਾਰਵਾਈ ਹੋਣੀ ਚਾਹੀਦੀ ਹੈ?
भाई तो सरकार है, कुछ भी कर सके,
ਹੂੰ ਹੂੰ
लेकिन ये किसान इन चीजों से दबेगा नहीं।
ਹੂੰ
ये पूरे देश का आंदोलन बनेगा। इस तरह की कार्रवाई हो रही, पूरे देश में विरोध प्रदर्शन होंगे।
ਜੀ ਜੀ। ਅੱਛਾ ਟਿਕੈਤ ਸਾਹਿਬ, ਜੀ
और हमारी कल कल भी दिल्ली चंडीगढ़ में मीटिंग हुई तो हमने कहा कि सब किसान संगठन एक होकर और ये लड़ाई लड़े, नहीं तो ये अकेले अकेले को आज उनके साथ में, कल हमारे, कल किसी और के साथ होगा।
ਜੀ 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 ਜੀ।
ये देश को दबाने की कोशिश कर रहे, किसानों को बदनाम करने की कोशिश कर रहे।
ਅੱਛਾ ਟਿਕੈਤ ਸਾਹਿਬ, ਇੱਕ ਚੀਜ਼ ਇਹ ਦੱਸਿਓ ਕਿ ਦੇਖੋ, ਕਿਸਾਨ ਅੰਦੋਲਨ ਲੜ ਰਿਹਾ ਹੈ, ਆਪਣੀਆਂ ਮੰਗਾਂ ਨੂੰ ਲੈ ਕੇ ਲੜ ਰਿਹਾ, ਔਰ ਜੋ ਭਾਰਤ ਹੈ ਉਹ ਖੇਤੀ ਪ੍ਰਧਾਨ ਦੇਸ਼ ਜਿਹੜਾ ਮੰਨਿਆ ਜਾਂਦਾ ਹੈ, ਬਹੁਤਾਇਤ ਕਿਸਾਨ ਨੇ ਉਹਦੇ ਵਿੱਚ।
तो सब
ਪਰ ਆਪਾਂ ਇਹ ਦੇਖਿਆ ਕਿ ਜਦੋਂ ਕਈ ਵਾਰ ਕੋਈ ਪੋਲੀਟੀਕਲ ਲੀਡਰ ਕੋਈ ਵੱਡੀ ਰੈਲੀ ਕਰਦੇ ਨੇ, ਮੈਂ ਉਦਾਹਰਨ ਦੇ ਤੌਰ ਤੇ ਦੱਸ ਦਿੰਦਾ ਕਿ ਅਯੋਧਿਆ ਦੇ ਵਿੱਚ ਜੋ ਲਾਲ ਕ੍ਰਿਸ਼ਨ ਅਡਵਾਣੀ ਹੈ, ਉਹਨਾਂ ਦੇ ਵੱਲੋਂ ਰਥ ਯਾਤਰਾ ਕੱਢੀ ਗਈ ਸੀ ਇੱਕ ਵਾਰ, ਔਰ ਉਸ ਰਥ ਯਾਤਰਾ ਦੇ ਦੌਰਾਨ ਬਹੁਤ ਸਾਰਾ ਨੁਕਸਾਨ ਹੋਇਆ ਸੀ, ਪਬਲਿਕ ਪ੍ਰਾਪਰਟੀ ਦਾ ਵੀ ਹੋਇਆ ਹੋਏਗਾ, ਪ੍ਰਾਈਵੇਟ ਦਾ ਵੀ ਹੋਇਆ ਹੋਏਗਾ। ਕੀ ਲਾਲ ਕ੍ਰਿਸ਼ਨ ਅਡਵਾਣੀ ਦੀ ਪ੍ਰਾਪਰਟੀ ਕੁਰਕ ਕਰਕੇ ਉਸ ਦਾ ਭਰਪਾਈ ਕੀਤੀ ਗਈ ਸੀ?
नहीं नहीं, यहाँ पे कोई हम नुकसान नहीं कर रहे। हमारे तरफ से, किसानों की तरफ से क्या नुकसान कर रहा है किसान? कोई किसी के वो नहीं जलाता, मतलब नुकसान तो सरकार ने करा है, किसानों के ट्रैक्टर जलाए, प्रॉपर्टी का नुकसान तो किसान कर रहा है। किसान किसका नुकसान कर रहा है? किसान कभी भी किसी का नुकसान नहीं करता।
ਜੀ ਜੀ।
ये काम जो भी है ये पॉलिटिकल लोग करते होंगे, सरकारें करती होंगी।
ਜੀ। ਟਿਕੈਤ ਸਾਹਿਬ, ਇਸ ਗੱਲ ਨੂੰ ਮੰਨਦੇ ਹੋ ਕਿ ਇਹ ਜੋ ਇਸ ਵੇਲੇ ਕਾਰਵਾਈ ਦੀ ਗੱਲ ਹਰਿਆਣਾ ਪੁਲਿਸ ਜਾਂ ਅੰਬਾਲਾ ਪੁਲਿਸ ਕਰ ਰਹੀ ਹੈ, ਇਹ ਕਿਤੇ ਨਾ ਕਿਤੇ ਕਿਸਾਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੈ ਔਰ ਕਿਸਾਨ ਆਗੂਆਂ ਦੇ ਉੱਪਰ ਦਬਾਅ ਪਾਉਣ ਦੀ ਕੋਸ਼ਿਸ਼ ਹੈ?
देखो, दबाव में कोई नहीं आएगा।
ਜੀ
ये टाइम है कि किसान एकजुट होकर, जैसे बॉर्डर से वापसी आया था किसान तीन साल पहले, वो सब जत्थेबंदी इकट्ठी हो जाए, सरकार किसी को दबाएगी, अकेले अकेले तोड़ के सरकार दबाने का काम करेगी, उसका मुकाबला करना है।
ਜੀ ਜੀ ਜੀ
अब टाइम आ गया है कि किसान इकट्ठे होकर और संघर्ष करें।
ਜੀ। ਅੱਛਾ ਟਿਕੈਤ ਸਾਹਿਬ, ਇੱਕ ਰਾਜਨੀਤੀ ਦੇ ਪੱਖ ਤੋਂ ਮੈਂ ਸਵਾਲ ਤੁਹਾਡੇ ਤੋਂ ਕਰਨਾ ਚਾਹੂੰਗਾ, ਕਿਉਂਕਿ ਲੋਕ ਸਭਾ ਚੋਣਾਂ ਲੋਕ ਸਭਾ ਚੋਣਾਂ ਬੜੀਆਂ ਨਜ਼ਦੀਕ ਨੇ ਇਸ ਵੇਲੇ, ਔਰ ਕੁਝ ਸਮੇਂ ਦੇ ਕੁਝ ਦਿਨਾਂ ਦੇ ਵਿੱਚ ਜਿਹੜਾ ਐਲਾਨ ਹੋ ਸਕਦਾ ਹੈ, ਕੋਡ ਆਫ ਕੰਡਕਟ ਜਿਹੜਾ ਲੱਗ ਸਕਦਾ ਹੈ, ਪਰ ਇਸੇ ਬਾਵਜੂਦ ਪੰਜਾਬ ਔਰ ਹਰਿਆਣਾ ਦੇ ਵਿੱਚ ਕਿਸਾਨਾਂ ਦੇ ਉੱਪਰ ਵੱਡੀ ਕਾਰਵਾਈਆਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਨੇ, ਜਦੋਂ ਕਿ ਪੰਜਾਬ ਤੇ ਹਰਿਆਣਾ ਦੇ ਵਿੱਚ ਵੱਡੀ ਵੋਟ ਵੀ ਕਿਸਾਨਾਂ ਦੀ ਹੋਈ ਹੈ।
हाँ करो।
ਕਿ ਬੀਜੇਪੀ ਸਰਕਾਰ ਨੂੰ ਕੀ ਪੰਜਾਬ ਜਾਂ ਹਰਿਆਣਾ ਤੋਂ ਵੋਟ ਦੇ ਨਾਲ ਕੁਝ ਲੈਣਾ ਦੇਣਾ ਨਹੀਂ ਹੈ?
पंजाब तो उन्होंने अपने लिस्ट में से निकाल दिया, भाई इनको बदनाम करके ज्यादा वोट इनको मिल सकती है देश में।
ਜੀ
जिस तरह से खबरें आ रही हैं मीडिया में, उसमें सोशल मीडिया पे जिस तरह से किसान को बदनाम करा जा रहा है, खास करके सिख समाज को और देश के किसानों को बदनाम करा जा रहा है कि महंगाई बढ़ेगी अगर एम एस पी देंगे, तो एक किसान की छवि खराब करी जा रही है। तो इससे लगता है कि हमको दूसरे की वोट ज्यादा मिल जाएगी और हमको पंजाब की वोट चाहिए ही नहीं, तो ये लगता है इससे।
ਜੀ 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 ਟਿਕੈਤ ਸਾਹਿਬ, ਅਗਰ ਕਿਸਾਨਾਂ ਦੀ ਪ੍ਰਾਪਰਟੀ ਨੂੰ ਕੁਰਕ ਕਰਨ ਦੀ ਗੱਲ ਸਾਹਮਣੇ ਆਉਂਦੀ ਹੈ ਤਾਂ ਫਿਰ ਅੱਗੇ ਐਸਕੇਐਮ ਕਿਸ ਤਰੀਕੇ ਦਾ ਫੈਸਲਾ ਲੈ ਸਕਦਾ ਹੈ?
देखो,
बोतल निकलेगी या बोतल।
हमने तो ये कहा है कि भाई सब लोग इकट्ठा हो, और ये एक डराने का एक साजिश रची जा रही है कि किसानों को डराए, प्रॉपर्टी के नाम से डराए, उसके नाम से डराए। सरकार का काम है जो उसको करना है, वो कोई वो नहीं, सरकार तो जैसे दूसरों को डरा रही है ऐसे ही किसानों को डरा रही है, उनके नेताओं पर कार्रवाई कर रही है। तो सरकार का काम है जो करेगी उसको करना है, जो किसान संगठन करेंगे वे करेंगे। लेकिन हमें यह है कि एकजुट हो जाना चाहिए अब सबको।
ਠੀਕ ਹੈ, ਠੀਕ ਹੈ, ਠੀਕ ਹੈ। ਤੁਹਾਨੂੰ ਕੀ ਲੱਗਦਾ ਹੈ ਟਿਕੈਤ ਸਾਹਿਬ ਕਿ ਇਕਜੁੱਟ ਹੋਣ ਦੇ ਵਿੱਚ ਕਮੀ ਕਿੱਥੇ ਹੈ, ਸਮੱਸਿਆ ਕਿੱਥੇ ਹੈ?
आपस में नहीं बैठे तो सरकार है तोड़ ताड़ने का काम करती है।
ਹੂੰ
अब क्या है कि इतने बड़े आंदोलन चल रहे हैं तो सबको एकजुटता रहनी चाहिए। जो दिल्ली से इकट्ठे आए वो फिर इकट्ठे हो।
ਠੀਕ ਹੈ, ਬਹੁਤ ਸ਼ੁਕਰੀਆ ਰਾਕੇਸ਼ ਟਿਕੈਤ ਜੀ ਸਾਡੇ ਨਾਲ ਜੁੜਨ ਦੇ ਲਈ, ਇਸ ਖਬਰ ਦੇ ਉੱਪਰ ਗੱਲਬਾਤ ਕਰਨ ਲਈ। ਸੋ ਕਿਸਾਨ ਆਗੂ ਰਾਕੇਸ਼ ਟਿਕੈਤ ਜਿਹੜੇ ਉਹਨਾਂ ਨੇ ਬੜਾ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ ਸਰਕਾਰ ਕਿਸਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਅਜਿਹੀਆਂ ਕਾਰਵਾਈਆਂ, ਜੇਕਰ ਐਨਐਸਏ ਦਾ ਜ਼ਿਕਰ ਹੋ ਰਿਹਾ ਹੈ ਤਾਂ ਸਰਕਾਰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿਸਾਨਾਂ ਨੂੰ, ਕਿਸਾਨਾਂ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਕਿਸਾਨ ਡਰਨ ਵਾਲੇ ਨਹੀਂ ਔਰ ਸੰਯੁਕਤ ਕਿਸਾਨ ਮੋਰਚਾ ਅੰਦੋਲਨ ਕਿਸਾਨ ਕਰ ਰਹੇ ਕਿਸਾਨਾਂ ਦੇ ਨਾਲ ਜਿਹੜਾ ਬਿਲਕੁਲ ਖੜਾ ਹੈ। ਤੇ ਨਾਲ ਹੀ ਉਹਨਾਂ ਨੇ ਇਸ ਚੀਜ਼ ਦਾ ਵੀ ਜ਼ਿਕਰ ਕੀਤਾ ਕਿ ਕਿਸਾਨਾਂ ਨੂੰ ਹੁਣ ਇਕੱਠੇ ਹੋ ਜਾਣਾ ਚਾਹੀਦਾ ਹੈ, ਇਕੱਠੇ ਹੋਣ ਦੀ ਜ਼ਰੂਰਤ ਹੈ, ਇਕੱਠੇ ਹੋਣ ਦੀ ਲੋੜ ਹੈ। ਸੋ ਅੰਦੋਲਨ ਦੌਰਾਨ ਦੋ ਪੁਲਿਸ ਕਰਮੀਆਂ ਦੀ ਮੌਤ ਹੋ ਚੁੱਕੀ ਹੈ। ਅੰਦੋਲਨ ਕਰਨ ਵਾਲੇ ਕਿਸਾਨਾਂ ਦੀ ਜਾਇਦਾਦ ਕੁਰਕ ਕਰਕੇ ਕਾਰਵਾਈ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਸੋ ਅੰਬਾਲਾ ਪੁਲਿਸ ਨੇ ਐਨਐਸਏ ਤਹਿਤ ਕਾਰਵਾਈ ਸ਼ੁਰੂ ਕੀਤੀ ਹੈ। ਨੁਕਸਾਨੀ ਕੀ ਸਰਕਾਰੀ ਪ੍ਰਾਈਵੇਟ ਜਾਇਦਾਦ ਦੀ ਭਰਪਾਈ ਹੋਵੇਗੀ।